ਪਿੰਡ ਪੰਜੌੜ ਨਜਦੀਕ ਬੀਤੀ ਰਾਤ 06 ਅਕਤੂਬਰ 2025 ਨੂੰ ਬਜਰੀ ਨਾਲ ਭਰਿਆ ਟਰਾਲਾ ਬਿਸਤ ਦੁਆਬ ਨਹਿਰ ਵਿੱਚ ਆਲੇ ਦੁਆਲੇ ਰੇਲਿੰਗ ਨਾ ਹੋਣ ਕਰਕੇ ਬੇਕਾਬੂ ਹੋ ਗਿਆ, ਜਿਸ ਨਾਲ ਉਹ ਨਹਿਰ ਵਿੱਚ ਜਾ ਡਿੱਗਿਆ। ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਮੀਂਹ ਜਿਹੜਾ ਉਹ ਬਿਲਕੁਲ ਪੈਂਦਾ ਪਿਆ ਹੈ। ਜਿਹੜੀਆਂ ਆਲੇ ਦੁਆਲੇ ਨਹਿਰ ਦੀਆਂ ਸਾਈਡਾਂ ਆ, ਉਹਨਾਂ ਤੇ ਕੋਈ ਵੀ ਰੇਲਿੰਗ ਨਹੀਂ ਹੈਗੀ ਹੈ। ਸੋ ਬਿਲਕੁਲ ਧਿਆਨ ਨਾਲ ਚੱਲਿਆ ਕਰੋ, ਬਾਰਿਸ਼ ਦਾ ਮੌਸਮ ਹੈ। ਸੋ ਟਰਾਲਾ ਜਿਹੜਾ ਹੈ ਉਹ ਬਿਲਕੁਲ ਉਲਟਾ ਹੋ ਗਿਆ, ਸਾਰੀ ਬਜਰੀ ਨਹਿਰ ਦੇ ਵਿੱਚ ਬਿਲਕੁਲ ਬਿਖਰ ਗਈ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਨਹਿਰ ਦੇ ਉੱਪਰ ਬਿਲਕੁਲ ਹੀ ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਆਲੇ ਦੁਆਲੇ ਬਰਮਾਂ ਦੇ ਉੱਪਰ ਬਿਲਕੁਲ ਵੀ ਕੋਈ ਰੇਲਿੰਗ ਜਿਹੜੀ ਆ ਉਹ ਨਹੀਂ ਹੈਗੀ, ਜਿਸ ਦੇ ਨਾਲ ਆਏ ਦਿਨ ਕੋਈ ਨਾ ਕੋਈ ਜਿਹੜਾ ਹਾਦਸਾ ਹੋਇਆ ਰਹਿੰਦਾ ਆ। ਲਗਭਗ ਇਹ ਪੰਜਵਾਂ ਛੇਵਾਂ ਹਾਦਸਾ ਆ ਟਰਾਲੇ ਦਾ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਨਹਿਰ ਦੇ ਵਿੱਚ ਟਰਾਲਾ ਜਿਹੜਾ ਡਿੱਗਿਆ ਆ, ਵੀਡੀਓ ਤੁਸੀਂ ਦੇਖ ਸਕਦੇ ਹੋ। ਸੋ ਸਾਰੇ ਬਹੁਤ ਹੀ ਧਿਆਨ ਨਾਲ ਚੱਲਿਆ ਕਰੋ, ਰੋਡ ਬਹੁਤ ਚੱਲਦਾ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ, ਦੇਖ ਸਕਣ ਸਾਰੇ ਕਿ ਨਹਿਰ ਜਿਹੜੀ ਆ, ਨਹਿਰ ਦਾ ਰਾਹ ਆ ਜਿਹੜਾ ਉਹ ਬਹੁਤ ਹੀ ਚੱਲਦਾ ਆ, ਬਹੁਤ ਹੀ ਖਤਰਨਾਕ ਰਾਹ ਆ। ਸਾਰੇ ਆਪਣੇ ਖਾਸ ਕਰਕੇ ਦੋ ਪਹੀਆ ਵਾਹਨਾਂ ਵਾਲੇ ਬਹੁਤ ਧਿਆਨ ਨਾਲ ਚੱਲਿਓ। ਧੰਨਵਾਦ।
ਹਾਂ, ਸ਼ੁਭ ਨਾਮ ਕੀ ਜੀ ਆਪਣਾ?
ਕਾਲਾ ਜੀ।
Son of?
Pal Singh.
ਇਹ ਨਿਵਾਸੀ ਕਿੱਥੋਂ ਦੇ ਆ ਜੀ?
ਬਠਿੰਡਾ ਜੀ।
ਤੇ ਤੁਸੀਂ ਇੱਥੋਂ ਰਾਤ ਕੀ ਗੱਲ ਹੋਈ ਤੁਹਾਡੇ ਨਾਲ ਘਟਨਾ?
ਰਾਤ ਅਸੀਂ ਜੀ ਕੀ ਨਾਂ ਦਾ ਹੋਣਾ ਟਾਈਮ 9:30, 10 ਕੁ ਦਾ ਟਾਈਮ ਸੀਗਾ।
ਹਾਂਜੀ।
ਜੈਜੋ ਤੋਂ ਆਏ ਸੀ ਗੱਡੀ ਲੈ ਕੇ, ਟਰੱਕ ਆ ਘੋੜਾ ਮੇਰੇ ਕੋਲ।
ਠੀਕ ਹੈ ਜੀ।
22 ਚੱਕਾ ਜੀ।
ਇਹ ਲੋਡ ਸੀਗਾ ਘੋੜਾ?
ਲੋਡ ਸੀਗਾ, ਹਾਂਜੀ।
ਹਾਂਜੀ, ਕੀ ਭਰਿਆ ਸੀ ਇਹਦੇ ਵਿੱਚ?
ਬਜਰੀ ਸੀਗੀ।
ਠੀਕ ਹੈ ਜੀ।
ਹਾਂਜੀ। ਤੇ ਮੰਨ ਲਾ ਇੱਧਰੋਂ ਆ ਜਾਈ ਜਾਂਦਾ ਸੀ, ਕਿਨਾਰੀ ਹੈਣੀ ਨਹਿਰ ਦੀ।
ਹਾਂਜੀ, ਹਾਂਜੀ।
ਅੱਗੇ ਆ ਗਿਆ ਗੱਠਾਂ ਵਾਲਾ ਕੀ ਨਾਂ ਦਾ ਟਰਾਲਾ ਜਿਹੜਾ ਟਰੈਕਟਰ ਵਾਲਾ ਜੀ।
ਠੀਕ ਹੈ ਜੀ।
ਹਾਂ, ਟਰਾਲੀ ਪੂਰੀ ਫੁੱਲ ਕੀ ਨਾਂ ਸਾਈਡਾਂ ਤੇ ਪੂਰੀ ਪੂਰੀ ਸੜਕ ਦੇ ਸਾਰੀ ਦੇ ਵਿੱਚ ਹੀ ਕੀ ਨਾਂ ਦਾ ਮੱਲਾ ਸੀਗਾ ਜੀ ਉਹ।
ਠੀਕ ਹੈ ਜੀ।
ਜਦੋਂ ਮੱਲਾ ਸਾਹਮਣੇ ਦਿਸਿਆ ਮੈਨੂੰ, ਬ੍ਰੇਕ ਮਾਰੀ ਮੈਂ, ਮਾੜੀ ਜਿਹੀ ਸਾਈਡ ਨੂੰ ਕਰੀ ਗੱਡੀ ਜੀ।
ਹਾਂਜੀ। ਠੀਕ ਹੈ ਜੀ।
ਕਿਨਾਰੀ ਹੈਣੀ ਨਹਿਰ ਦੀ, ਗਿੱਲਾ ਥਾਂ, ਉਹ ਨਾਲ ਦੀ ਨਾਲ ਹੀ ਗੱਡੀ ਬੈਠਣ ਉੱਥੇ ਨਾਲ ਦੀ ਨਾਲ ਹੀ ਮਾੜੀ ਜਿਹੀ, ਅਜੇ ਤਾਂ ਸਾਰੇ ਦੋ ਟਾਇਰ ਹੀ ਮਾੜੇ ਜਿਹੇ ਥੱਲੇ ਲਾਏ ਆ।
ਹਾਂਜੀ। ਠੀਕ ਹੈ ਜੀ।
ਤੇ ਨਾਲ ਦੀ ਨਾਲ ਗੱਡੀ ਨਹਿਰ 'ਚ ਡਿੱਗ ਗਈ।
ਉਹਨਾਂ ਤੁਹਾਡਾ ਸਰ, ਗੱਡੀ ਤਾਂ ਪਲਟ ਗਈ ਤੁਹਾਡੀ ਸਾਰੀ, ਕਾਫੀ ਨੁਕਸਾਨ ਹੋ ਗਿਆ।
ਜਮਾਂ ਖਤਮ ਹੋ ਗਈ ਗੱਡੀ।
ਤੇ ਤੁਸੀਂ ਗੱਡੀ ਵਿੱਚ ਇਕੱਲੇ ਸੀਗੇ?
ਇਕੱਲਾ ਹੀ ਸੀਗਾ ਜੀ।
ਤੇ ਤੁਹਾਡੇ ਸੱਟ ਚੋਟ ਤੋਂ ਬਚਾਅ ਵਾ?
ਨਹੀਂ, ਉਹ ਮਾੜੀਆਂ ਮੋਟੀਆਂ ਹੀ ਸੱਟਾਂ ਜੀ, ਠੀਕ ਆ, ਬਚਾਅ ਜੀ। ਪ੍ਰਮਾਤਮਾ ਨੇ ਬਚਾ ਤਾ ਹੁੰਦਾ, ਬਚਣ ਵਾਲਾ ਤਾਂ ਕੋਈ ਹਾਲ ਹੈ ਨਹੀਂ ਸੀਗਾ, ਪਰ ਪਾਣੀ ਘੱਟ ਹੋਣ ਕਾਰਨ ਬਚ ਗਈ।
ਠੀਕ ਹੈ ਜੀ। ਤੇ ਤੁਸੀਂ ਇਹ ਲੈ ਕੇ ਕਿੱਥੇ ਨੂੰ ਜਾ ਰਹੇ ਸੀ?
ਇਹ ਬਠਿੰਡੇ ਹੀ ਜਾਂਦੇ ਸੀ।
ਅੱਛਾ, ਬਠਿੰਡੇ ਜਾਂਦੇ। ਪਹਿਲਾਂ ਅੱਗੇ ਵੀ ਆਉਂਦੇ ਜੀ ਕਦੀ ਇੱਧਰ?
ਹੈ ਜੀ?
ਅੱਗੇ ਵੀ ਆਉਂਦੇ ਕਿ ਪਹਿਲੀ?